ਮੈਂ ਥੋੜ੍ਹਾ ਜਿਹਾ ਚੈੱਕ ਆਊਟ ਕਰ ਰਿਹਾ ਅੱਜ ਬਹੁਤ ਸਾਰਾ ਕੁਛ, ਵੀ ਸਾਰਾ ਕੁਛ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਬਾਹਲੇ ਪੰਗੇ ਚੱਲੀ ਜਾਂਦੇ ਆ। All message are visible, top chats, all message visible ਕਰ ਦਿੰਦੇ ਆ। ਬਾਈ ਬੜੇ ਪੰਗੇ ਜਿਹੇ ਆਈ ਜਾਂਦੇ ਆ, ਮੈਂ ਕੀ ਕਰਾਂ? ਮੈਂ ਸੋਚਿਆ ਫਿਰ ਨਾਲ ਨਾਲ ਜਦੋਂ ਮੈਂ ਪੜ੍ਹੀ ਜਾਂਦਾ, ਮੈਂ ਸੋਚਿਆ ਮੈਂ ਉਦੋਂ ਲਾਈਵ ਕਰ ਲੈਂਦਾ ਨਾ ਵੀ। ਪਹਿਲਾਂ ਵਾਲੀ ਲਾਈਵ ਡਿਲੀਟ ਹੋਣ ਦਾ ਵੀ ਰੀਜ਼ਨ ਹੋਊਗਾ ਕੋਈ ਨਾ ਕੋਈ, ਪਤਾ ਨਹੀਂ ਲੱਗਿਆ ਮੈਨੂੰ ਰੀਜ਼ਨ, ਬਟ ਉਹਦੇ ਪਹਿਲਾਂ ਵਾਲੇ 5 ਮਿੰਟ ਸੀ ਜਿਹੜੇ, ਉਹ ਸਾਰੇ ਉਹ ਹੋ ਗਏ। ਹੁਣ ਦੱਸੋ ਮੈਂ ਕੀ ਕਰਾਂ, ਹਨਾ ਬਈ? ਨਜ਼ਾਰਾ ਤਾਂ ਆਇਆ ਸੀ ਸਵੇਰ ਵਾਲੀ ਲਾਈਵ 'ਚ, ਜਿੰਨੇ ਲੋਕ ਆਏ ਸੀ, 38 38 ਕਹਿੰਦੇ ਸੀ, 38 ਹੈ ਨਾ, 38 ਵਿਊਜ਼ ਬਣ ਗਏ ਉਸ ਲਾਈਵ ਸਟ੍ਰੀਮ 'ਚੋਂ। ਤੇ ਬਈ ਮੈਂ ਵਲੌਗ ਦਿਨੇ ਦਿਨੇ ਬਣਾਈ ਜਾਂਦਾ ਪੂਰਾ ਦਾ ਪੂਰਾ। ਦੂਜਾ ਫੋਨ ਵੀ ਇੱਕ ਵਾਰ ਚੱਕ ਲੈਂਦੇ ਆਪਾਂ, ਪ੍ਰੋਬਲਮਸ ਵੀ ਚੈੱਕ ਹੁੰਦੀਆਂ ਰਹਿਣ ਨਾ, ਫਿਰ ਵਧੀਆ ਰਹਿੰਦਾ। ਮੈਨੂੰ ਇਸ ਫੋਨ ਤੋਂ ਚੈੱਕ ਕਰਨੀਆਂ ਪੈਣਗੀਆਂ ਕੀ ਪ੍ਰੋਬਲਮ ਆਈ ਸੀਗੀ। ਤੇ ਹੁਣ ਤੁਹਾਨੂੰ ਪਤਾ ਹੀ ਆ ਫਿਰ, ਉਦੋਂ ਯਾਰ ਪਾਪਾ ਘਰੇ ਸੀਗੇ, ਬਾਪੂ ਘਰੇ ਸੀ, ਫਿਰ ਉਹ ਪੰਗਾ ਹੀ ਸੀ। ਬਾਪੂ ਥੋੜ੍ਹਾ ਸਟ੍ਰਿਕਟ ਆ, ਤੁਹਾਨੂੰ ਦੱਸਿਆ ਤਾਂ ਮੈਂ। ਤਾਂ ਹੁਣ ਮੈਂ ਉਹ 'ਤੇ ਚੈੱਕ ਕਰ ਲੈਣਾ ਇੱਕ ਮਿੰਟ। ਇਹ ਨਾ ਮੇਰੀ ਪ੍ਰਾਈਵੇਟ ਹੋ ਜਾਂਦੀ ਹੈ ਜਦੋਂ ਵੀ ਮੈਂ ਲਾਈਵ ਕਰਦਾ, ਪ੍ਰਾਈਵੇਟ ਪਤਾ ਨਹੀਂ ਕਿਉਂ ਹੋ ਜਾਂਦੀ ਆ ਆਪੀ। ਮੈਂ ਉਹ ਕਰਨਾ ਹੋਊ ਇੱਕ ਮਿੰਟ, ਸੈਟਿੰਗ 'ਤੇ ਜਾ ਕੇ। ਹੁਣ ਵੀ ਨਹੀਂ ਲਾਈਵ ਨਹੀਂ ਸ਼ੋਅ ਕਰ ਰਿਹਾ ਵੀ ਮੈਂ ਲਾਈਵ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ YT studio ਤੋਂ ਲਾਈਵ ਸ਼ੋਅ ਕਰਨਾ ਚਾਹੀਦਾ, ਲਾਈਵ ਨਹੀਂ ਸ਼ੋਅ ਕਰ ਰਿਹਾ। ਐਂ ਪ੍ਰੋਬਲਮ ਆਈ ਜਾਂਦੀ ਹੈ ਯਾਰ। ਤੁਹਾਡੇ ਚੋਂ ਕੋਈ ਕਿਸੇ ਨੂੰ ਪਤਾ ਕਿਉਂ ਆ ਰਹੀ ਹੈ ਇਹ ਪ੍ਰੋਬਲਮ? ਜੇ ਪਤਾ ਤਾਂ ਪਲੀਜ਼ ਮੈਨੂੰ ਉਹ ਕਰਕੇ ਦੱਸੋ, ਕਨੈਕਟ ਕਰ ਲਓ, ਕਮੈਂਟ ਕਰ ਦਿਓ ਇਸੇ 'ਚ ਜੇ ਕੋਈ ਕੋਈ ਦੇਖ ਰਿਹਾ ਮੈਨੂੰ। ਹੁਣ ਤਾਂ ਮੈਨੂੰ ਲੱਗਦਾ ਨਹੀਂ ਪਿਆ ਹੈਗਾ ਵੀ। ਇੱਕ ਮਿੰਟ, Mighty_Jain checking problem ਆ ਸੀ ਸਵੇਰ ਵਾਲੀ ਜਿਹੜੀ ਮੈਂ ਕੀਤੀ ਸੀ, ਬਟ ਉਹਦੇ ਜਿਹੜੇ ਸ਼ੁਰੂ ਵਾਲੇ 3 ਮਿੰਟ ਸੀ ਉਹੀ ਉਹ ਹੋਏ, ਬਾਕੀ ਨਹੀਂ ਹੋਇਆ। ਪਤਾ ਨਹੀਂ ਅਪਲੋਡ ਨਹੀਂ ਹੋਈ ਭਾਈ, ਵਿੱਚ ਦੀ ਨੈੱਟ ਬੰਦ ਹੋ ਗਿਆ ਸੀ ਨਾ, ਉਹਦੇ ਕਰਕੇ ਨਾ ਸ਼ਾਇਦ ਅੱਡ ਹੋ ਗਿਆ ਹੋਵੇ। ਬਾਕੀ ਆਪਣੇ ਵਿਊਜ਼ ਵਗੈਰਾ ਵਧੀਆ ਆ ਰਹੇ ਨੇ। ਕੁਛ ਕੁ ਮੈਂ ਜਿਹੜਾ ਗੈਪ ਪਾਉਣਾ, ਮੇਰੀ ਪ੍ਰੋਬਲਮ ਹੈ, ਜਿਹੜੀ ਮੇਰੀ ਗਲਤੀ ਹੈ ਨਾ, ਉਹੀ ਪ੍ਰੋਬਲਮ ਹੈ। ਬਾਕੀ ਛੱਡੋ ਯਾਰ, ਗਲਤੀਆਂ ਗੁਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ। ਆਪਾਂ ਪੜ੍ਹਾਈ ਬਈ ਨਾਲ ਨਾਲ ਪੜ੍ਹਾਈ ਕਰੀ ਜਾਂਦੇ ਹਾਂ, ਨਾਲੇ ਨਾਲੇ ਤਿਆਰੀ ਵੀ ਕਰੀ ਜਾਂਦੇ ਹਾਂ ਵੀ ਕੀ ਕੀ ਪਾਉਣਾ ਹੁੰਦਾ ਰੋਜ਼। ਹੁਣ ਤਾਂ ਆਪਣੀਆਂ ਸਾਰੀਆਂ ਕੁਛ ਲਿਸਟਾਂ ਲੁਸਟਾਂ ਜਿਹੀਆਂ ਵਧੀਆ ਚੱਲੀ ਜਾਂਦੀਆਂ। ਇੱਕ ਵਾਰ ਮੈਂ ਚੈੱਕ ਕਰਾਂ ਪਹਿਲਾਂ, ਚੈੱਕ, let me check. ਹਾਂ, ਹੁਣ ਸਹੀ ਆਇਆ, ਹੁਣ ਸਹੀ ਆਇਆ। ਆਹ ਦੇਖੋ, ਆਈ ਜਾਂਦੀ ਹੈ ਨਾ, ਆਹ ਦਿਖੀ ਜਾਂਦਾ ਨਾ ਤੁਹਾਨੂੰ? ਆਹ ਦੇਖੋ, ਹਾਂ, ਇਹ ਐਂ ਕਰਕੇ ਹੁਣ ਚੈੱਕ ਆਊਟ ਸਹੀ ਹੈ। ਤੇ ਲਾਈਕ ਵੀ ਦੇ ਦਿੰਦੇ ਆ। ਤੇ ਇੱਕ ਚੀਜ਼ ਹੋਰ, ਮੈਂ ਪਹਿਲਾਂ ਦੂਜੂ ਕਰਤੀ ਸੀ ਸੱਚ ਲਾਈਵ ਸਵੇਰੇ ਨਾ, ਐਂ ਵਾਲੀ ਵਰਟੀਕਲ ਵਾਲੀ, ਉਹਦੇ ਕਰਕੇ ਪ੍ਰੋਬਲਮ ਆ ਰਹੀ ਸੀ। ਹੁਣ ਮੈਂ ਦੇਖਦਾ ਹੁਣ ਕਿ ਇਹ ਪਬਲਿਕ 'ਚ ਹੈ ਇਹ, ਕਿਉਂਕਿ ਇਹ ਪਬਲਿਕ 'ਚ ਹੋਣੀ ਜ਼ਰੂਰੀ ਹੈ ਯਾਰ। ਜੇ ਪਬਲਿਕ 'ਚ ਨਾ ਹੋਈ ਤਾਂ ਮਤਲਬ ਫਿਰ ਸਿਆਪਾ ਛਿੜ ਗਿਆ। ਇਹ ਸਮਝ ਲਓ ਵੀ ਪੰਗੇ ਹੀ ਲੈ ਲਿਆ ਮੈਂ ਤਾਂ। ਉਹ ਵੈਸੇ ਉਹ ਵਾਲੀ ਲਾਈਵ 'ਚ ਲੋਕ ਆ ਗਏ ਸੀ, ਇਹ ਵਾਲੀ 'ਚ ਹਜੇ ਆਇਆ ਨਹੀਂ ਕੋਈ ਵੀ। ਮੈਂ ਦੇਖੀ ਹੈ, ਮੈਂ 3 ਮਿੰਟ ਤੇ 32 ਸਕਿੰਟ ਦੀ ਹੋ ਗਈ। ਫਿਰ ਵੀ ਭਾਈ ਇਹ ਲਾਈਵ ਆ ਨਾ, ਮੈਂ ਨਜ਼ਾਰੇ ਲੈਣ ਨੂੰ ਕਰ ਰਿਹਾ ਹੁਣ ਨਹੀਂ। ਹੁਣ ਆਪਾਂ ਲਾਈਵ ਕਰਕੇ ਕੀ ਲੈਣਾ ਹੈ? ਲਾਈਫ ਵਧੀਆ ਚੱਲੀ ਜਾਂਦੀ ਆਪਣੀ। ਬਈ ਸ਼ੁਰੂ ਤੋਂ ਹੀ ਅੱਜ ਤੱਕ ਆਪਾਂ ਯੂਟਿਊਬਰ ਬਣਨਾ ਚਾਹੁੰਦੇ ਸੀ ਤੇ ਯੂਟਿਊਬਰ ਹੀ ਹੁਣ ਬਣਦੇ ਪਏ ਆ। ਤਿਆਰੀ ਚੱਲੀ ਜਾਂਦੀ ਆ ਹੌਲੀ ਹੌਲੀ, ਸਾਰੇ ਪਾਸੋਂ ਮਿਹਨਤ ਕਰ ਕਰਕੇ ਕਰ ਕਰਕੇ ਕਰ ਕਰਕੇ ਕਰ ਕਰਕੇ ਕਰ ਕਰਕੇ ਅੱਗੇ ਨਿਕਲ ਹੀ ਜਾਣਾ। ਏ ਛੋਟੇ ਉਸਤਾਦ ਯਾਰ, ਜੇ ਜੋਰਾ ਸਿੰਘ, ਜੋਰਾਵਰ ਸਿੰਘ ਆ ਨਾ, ਉਹ ਹੁੰਦਾ ਇੱਥੇ, ਉਹ ਮੈਨੂੰ ਕਹਿੰਦਾ, ਓਏ ਪੁੱਤਰਾ ਕੋਈ ਨਾ, ਤੂੰ ਮਿਹਨਤਾਂ ਕਰੀ ਚੱਲ ਓਏ, ਨਿਕਲ ਹੀ ਜਾਏਗਾ ਅੱਗੇ। ਕੋਈ ਰੋਕ ਕੇ ਦਿਖਾਵੇ, ਬੰਦੂਕ ਚੱਕ ਕੇ ਗੋਲੀ ਮਾਰ ਦਾਂਗੇ ਓਏ। ਡਿਸ਼ਕਿਆਂ ਓਏ ਡਿਸ਼ਕਿਆਂ। ਜੇ ਜੈਕੀ ਸ਼ਰੋਫ ਹੁੰਦਾ ਇੱਥੇ, ਉਹ ਕੀ ਕਹਿੰਦਾ? ए बिड़ू, तू नहीं समझेगा, मैं समझा दूँ। ए लोगो देखो, ऐसा है कि ये लड़का ना हमारे अंडर आता है, हमारे अंडर। इसको सपोर्ट करो, जितना सपोर्ट करोगे, जितना सपोर्ट करोगे उतना इसका फायदा होगा, आपका भी होगा, आपको एंटरटेनमेंट मिलेगा। ਬਾਈ ਜਦੋਂ ਜਦੋਂ ਕੋਈ ਸਟਾਰਟ ਕਰਦਾ ਹੁੰਦਾ ਨਾ, ਫਿਰ ਹੌਲੀ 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 ਸਿੱਖ ਸਿੱਖ ਕੇ ਸਿੱਖ ਸਿੱਖ ਕੇ ਮੈਂ ਵੀ ਐਂਟਰਟੇਨਮੈਂਟ ਹੋਰ ਕਰਨ ਲੱਗ ਜੂੰਗਾ, ਫਿਰ ਆਊ ਨਜ਼ਾਰਾ। ਹੁਣ ਇੱਥੇ ਕਈ ਆਪਸ਼ਨਸ ਦਿੱਤੀਆਂ ਪਈਆਂ ਹੈਗੀਆਂ। ਹਾਈਲਾਈਟ ਸੇਵਡ your video, ਅੱਛਾ ਸੇਵ ਕਰ ਲੈਂਦਾ ਉਹ, ਮੈਂ ਆਪ ਹੀ ਸੇਵ ਕਰਵਾ ਦਿੰਦਾ, ਠੀਕ ਹੈ। ਇਹ ਵਾਲੀ ਹੋਈ ਸੀ ਤੇ ਆਹ ਵੀ, ਇਹ ਜਿਹੜੀ ਫਿਰ ਮੇਰੀ ਲਾਈਵ ਚੱਲੀ ਜਾਂਦੀ ਹੈ, ਇਹ ਸਿਰਫ ਉਹਨਾਂ ਨੂੰ ਦੀਂਦੀ ਹੋਊ ਜਿਨ੍ਹਾਂ ਨੇ ਮੈਨੂੰ ਫੋਲੋ ਕਰ ਰੱਖਿਆ, ਕਿ ਉਹਨਾਂ ਨੂੰ ਵੀ ਦੀਂਦੀ ਹੋਊ ਵੀ ਕੋਈ ਮਰਜ਼ੀ ਦੇਖ ਸਕਦਾ? ਦੱਸੋ ਯਾਰ ਮਾੜਾ ਜਿਹਾ, ਕੋਈ ਤਾਂ ਆ ਜਾਓ। ਕੋਈ ਵੀ ਨਹੀਂ ਆਇਆ ਅੱਜ। ਅੱਜ ਤਾਂ ਜਮਾ ਹੀ ਨਹੀਂ ਦੇਖਣ ਵਾਲੇ ਲੋਕ ਮੈਨੂੰ। ਹਾਂ ਸ਼ਾਇਦ ਜੇ ਆ ਜਾਂਦੇ ਨਾ ਅੱਜ ਨਜ਼ਾਰਾ ਆ ਜਾਂਦਾ, ਵੱਟ ਨਿਕਲ ਜਾਂਦਾ, ਬਾਟ ਬਾਟ ਹੀ ਨਿਕਲ ਜਾਂਦੇ, ਬਾਟ ਬਾਟ ਹੀ ਨਿਕਲ ਜਾਂਦੇ, ਬਾਟ ਬਾਟ। ਯਾਰਾ ਤੇਰੀ ਯਾਰੀ ਨੂੰ ਕੌਣ ਲੈ ਗਿਆ, ਦਿਲਾਂ ਦੀ ਬਿਮਾਰੀ ਨੂੰ ਕੌਣ ਲੈ ਗਿਆ। ਵੈਸੇ ਮੈਂ ਵੱਡੀ ਦਾੜੀ ਨਾਲ ਸੋਹਣਾ ਲੱਗਦਾ ਕਿ ਨਹੀਂ ਲੱਗਦਾ, ਕਮੈਂਟ ਕਰ ਦਿਓ।
ਗਾਣਾ ਸੁਣਾਵਾਂ ਤੁਹਾਨੂੰ? ਮੈਂ ਜਦੋਂ ਤੇਰੇ ਖਾਬਾਂ ਵਾਲੇ ਰਾਹ ਤੁਰਿਆ, ਮੈਂ ਤੁਰਿਆ ਬੜਾ, ਮੈਂ ਮੈਥੋਂ ਜਾਵੇ ਮੁੜਿਆ। ਉਹ ਜਿਵੇਂ ਰਹਿੰਦੇ ਪੰਨੇ ਨਾਲ ਪੰਨੇ ਜੁੜਦੇ, ਮੈਂ ਰਵਾਂ ਉਹਨਾਂ ਵਾਂਗੂ ਤੇਰੇ ਨਾਲ ਜੁੜਿਆ। ਮੈਂ ਲਿਖਦਾ ਹੁੰਦਾ ਸੀ ਤੇਰੇ ਬਾਰੇ ਅੜੀਏ, ਜਾ ਕੇ ਪੁੱਛ ਲੈ ਗਵਾਨੀ ਤਾਰੇ ਅੜੀਏ। ਜੋ ਕਰਦੇ ਮਜ਼ਾਕ ਉਹਨਾਂ ਹੱਸ ਲੈਣ ਦੇ, ਜੋ ਤਾਨੇ ਕੱਸਦੇ ਉਹਨਾਂ ਨੂੰ ਕੱਸ ਲੈਣ ਦੇ। ਬਸ ਅੱਗੇ ਨਹੀਂ ਆਉਂਦਾ, ਇੰਨਾ ਕੀ ਸੀ। ਲਾਈਵ ਸਹੀ ਚੱਲੀ ਜਾਂਦੀ ਆ, ਨਜ਼ਾਰਾ ਆ ਗਿਆ ਪੱਟ ਪੂਰੇ ਪੂਰਾ ਘੈਂਟ। ਮਤਲਬ ਕਿ ਹਾਂ, ਜਿਵੇਂ ਆਪਾਂ ਕਹਿ ਦਈਏ ਵੀ ਇਹ ਵਾਲੀ ਤੇ ਵਿਊਜ਼ ਘੱਟ ਆਉਂਦੇ ਆ, ਬਟ ਮਤਲਬ ਕਿ ਸਹੀ ਆ ਬਸ। ਵੀ ਇਹ ਤੇ ਲਾਈਕਸ ਵਗੈਰਾ ਦੇਖਣ ਨੂੰ ਸੌਖੇ ਮਿਲ ਜਾਂਦੇ ਆ, ਉਹ ਤੇ ਲਾਈਕਸ ਵਗੈਰਾ ਨਹੀਂ ਦੇਖਣ ਨੂੰ ਮਿਲਦੇ। ਇਹ ਵਾਲੀ ਤੇ ਪਹਿਲਾਂ ਵਾਲੀ ਤੇ ਪਹਿਲਾਂ ਵਾਲੀ ਵੀ ਵਧੀਆ ਸੀ। ਚਲੋ, ਇਹ ਵਾਲੀ ਲਾਈਵ ਆਪਾਂ 7-8 ਮਿੰਟ ਦੀ ਰੱਖੀ ਆ ਤੇ ਨਜ਼ਾਰਾ ਤਾਂ ਮੈਨੂੰ ਬਹੁਤ ਆ ਰਿਹਾ। ਹੁਣ ਜਿਵੇਂ ਮੈਂ ਤੁਹਾਨੂੰ ਦਿਖਾਵਾਂ ਮੇਰੇ ਘਰ 'ਚ ਕੀ ਹੋ ਰਿਹਾ। ਤਾਂ ਮੈਂ ਇਕੱਲਾ ਬੈਠਾ ਨਾ, ਕੋਈ ਨਹੀਂ ਹੈਗਾ ਇੱਥੇ। ਮੰਮੀ ਆਪਦਾ ਟੀਵੀ ਟੂਵੀ ਦੇਖੀ ਜਾਂਦੇ ਆ, ਕੋਈ ਨਹੀਂ ਹੈਗਾ। ਮੈਂ ਉਹ ਬੀਜ ਖਾ ਕੇ ਹਟਿਆ, ਖਰਬੂਜੇ ਦੇ ਬੀਜ ਨਹੀਂ ਹੁੰਦੇ ਅੰਦਰੋਂ, ਉਹਨਾਂ ਨੂੰ ਖੋਲ ਕੇ ਛਿਲਕੇ ਨਾਲ ਉਹ ਖਾ ਲੈਂਦੇ ਆ, ਉਹਦੇ ਵੀ ਉਹ ਹੋ ਜਾਂਦਾ ਛਿਲਕੇ ਛੁਲਕੇ ਦੇ। ਉਹ ਜਿਹੜੇ ਖਰਬੂਜੇ ਦੇ ਬੀਜ ਹੁੰਦੇ ਆ ਨਾ, ਬਾਹਲੇ ਸਵਾਦ ਹੁੰਦੇ ਆ, ਵਿੱਚ ਵਿੱਚ ਸਨੈਕਸ ਦਾ ਕੰਮ ਦਈ ਜਾਂਦੇ ਆ, ਘੈਂਟ ਨਜ਼ਾਰਾ ਆ ਜਾਂਦਾ। ਹੁਣ ਤਾਂ ਮੇਰੇ ਹਿਸਾਬ ਨਾਲ ਸਟਰੀਮਾਂ ਸਟਰੂਮਾਂ ਨਾ ਚੱਲਦੀਆਂ ਰਹਿਣੀਆਂ ਚਾਹੀਦੀਆਂ। ਹੁਣ ਤਾਂ ਫੂਡ ਵਲੋਗਿੰਗ ਹੋ ਗਈ, ਉਹ ਵੀ, ਉਹ ਸਾਰਾ ਕੁਝ ਵੀ ਸਟਾਰਟ ਕਰ ਦਈਏ ਨਾ ਇਸ ਚੈਨਲ 'ਤੇ, ਸਵਾਦ ਆ ਜੂ। ਪਰ ਉਹਦੇ ਵਾਸਤੇ ਫੂਡ ਬਣਾਉਣਾ ਪਿਆ ਕਰੂ ਤੇ ਫੂਡ ਆਪਾਂ ਬਣਾਵਾਂਗੇ ਘਰੇ ਹੀ, ਆਪਾਂ ਨੂੰ ਬਾਹਰ ਦਾ ਖਾਣ ਦਾ ਇੰਨਾ ਕੰਮ ਨਹੀਂ ਹੈਗਾ, ਹੌਲੀ ਹੌਲੀ ਪੈ ਜਾਊਗਾ। ਬਾਕੀ ਮੈਂ ਤੁਹਾਨੂੰ ਨਾ ਇੱਕ ਕਾਲਜ ਦੀ ਗੱਲ ਸੁਣਾਉਣ ਲੱਗਿਆ ਸੀ। ਕੱਲ੍ਹ ਮੈਂ ਕਾਲਜ ਗਿਆ ਤੇ ਉੱਥੇ ਕੀ ਹੋਇਆ, ਜਦੋਂ ਮੈਂ ਪਹੁੰਚਿਆ ਨਾ ਕਾਲਜ, ਮੈਨੂੰ ਉਹ ਦੋਸਤ ਮਿਲੇ ਮੇਰੇ, ਕਹਿੰਦੇ ਤੂੰ ਕਿਵੇਂ ਆ ਗਿਆ? ਮੈਂ ਕਿਹਾ ਸੀਗਾ ਇੱਕ ਡੇਢ ਦੋ ਮਹੀਨੇ ਬਾਅਦ, ਤੇ ਤੂੰ ਕਿਵੇਂ ਆ ਗਿਆ? ਮੈਂ ਕਿਹਾ ਯਾਰ ਮੇਰਾ ਮੂਡ ਹੈ, ਮੇਰਾ ਮਰਜ਼ੀ, ਮੈਂ ਕਦੋਂ ਮਰਜ਼ੀ ਆਵਾਂ, ਹੈ ਨਾ ਜੀ, ਮੇਰਾ ਕਾਲਜ। ਤੇ ਕਹਿੰਦੇ ਨਾ ਨਾ, ਤੂੰ ਤਾਂ ਆਏਂ ਨਾ ਕਰ, ਬੋਰਿੰਗ ਹੀ ਹੈ। ਫਿਰ ਮੈਂ ਜਦੋਂ ਕਾਲਜ ਪਹੁੰਚਿਆ ਤੇ ਦੇਖਿਆ ਬਾਈ ਸੱਚੀ ਬੋਰਿੰਗ ਕੰਮ ਸੀਗਾ, ਉੱਥੇ ਕੋਈ ਜਵਾਕ ਹੀ ਨਹੀਂ ਹੈਗੇ ਸੀ, ਐਂ ਮਜ਼ਾ ਹੀ ਨਹੀਂ ਆਇਆ। ਪਰ ਜਿਹੜੇ ਜੋ ਦੋਸਤ ਆਏ ਹੋਏ ਸੀ ਉਹ ਸਾਰੇ ਘੈਂਟ ਸੀਗੇ, ਮਤਲਬ ਉਹਨਾਂ ਨਾਲ ਜਿੰਨਾ ਕੁ ਇੰਜੋਏ ਕੀਤਾ, ਮੈਂ ਵਲੌਗ ਨਹੀਂ ਬਣਾ ਸਕਿਆ, ਬਟ ਅੱਗੇ ਤੋਂ ਇਸ ਚੀਜ਼ ਦਾ ਬਾਹਲਾ ਧਿਆਨ ਰੱਖਿਆ ਕਰੂੰ ਮੈਂ ਕਿ ਵਲੌਗ ਵਲੂਗ ਬਣਾਇਆ ਕਰਾਂਗੇ ਤੇ ਮਜ਼ਾ ਵੀ ਬਹੁਤ ਆਇਆ ਕਰੂਗਾ। ਜਿਵੇਂ ਜਿਵੇਂ ਆਪਾਂ ਹੌਲੀ ਹੌਲੀ ਤਰੱਕੀ ਕਰੀ ਚੱਲਾਂਗੇ, ਥੋੜ੍ਹੀ ਥੋੜ੍ਹੀ ਤਰੱਕੀ ਨਾਲ ਹੀ ਬੰਦਾ ਅੱਗੇ ਵਧਦਾ, ਉਵੇਂ ਆਪਾਂ ਕਰਨੀ। ਚਲੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ, ਅੱਗੇ ਸ਼ੇਅਰ ਕਰਕੇ ਸਾਰਾ ਕੁਝ ਕਰ ਦਿਓ ਤੇ ਮੈਂ ਜਾ ਰਿਹਾ, bye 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 bye.